ਮਚਾਨ ਜੀ ਦੇਖ ਕੇ ਸੋਨੂੰ ਮਚਾਨ ਜੀ ਜਾਨ ਵਾਲਾ ਜੀ। ਸੋਨੂੰ ਮਚਾਨ ਜੀ ਤੁਹਾਡੀ ਆਵਾਜ਼ ਨਹੀਂ ਆਈ ਅੱਜ ਸਾਨੂੰ।
ਹਟੋ ਬਈ ਹਟੋ ਬਈ ਹਟੋ ਬਈ।
ਧਿਆਨ ਨਾਲ। ਹਾਂਜੀ ਭਾਈ ਆਓ। ਧਿਆਨ ਨਾਲ, ਧਿਆਨ ਨਾਲ। ਫੜ ਦੇ ਫੜ ਦੇ ਫੜ ਦੇ। ਚਲੋ ਆਓ ਭਾਈ। ਧਿਆਨ ਉੱਤੋਂ ਦੀ ਫੜ ਦੇ।
23 ਤਰੀਕ ਨੂੰ ਕੋਈ ਲੜਾਈ ਝਗੜਾ ਹੋਇਆ ਸੀਗਾ।
ਕੀ ਅੱਛਾ ਜੀ।
ਉਸ ਮਾਮਲੇ ਵਿੱਚ ਪਹਿਲਾ ਪਰਚਾ ਦਰਜ ਕੀਤਾ ਗਿਆ ਸੀਗਾ ਡਾਕਟਰ ਦਿਲਾਵਰ ਵੱਲੋਂ।
ਅੱਛਾ ਜੀ। ਹਾਂਜੀ।
ਉਹ ਇਹਨਾਂ ਦਾ ਐਲੀਗੇਸ਼ਨ ਸੀ ਮੇਰੇ ਨਾਲ ਉਹਨਾਂ ਨੇ ਛੇੜਖਾਨੀ ਕੀਤੀ ਆ।
ਹਾਂਜੀ।
ਤੇ ਉਹਦੇ ਕਰਕੇ ਉਹਦੀ ਕਾਰਵਾਈ ਕੀਤੀ, ਮੇਰੀ ਨਹੀਂ ਕਾਰਵਾਈ ਕੀਤੀ ਗਈ।
ਹਾਂਜੀ ਹਾਂਜੀ।
ਤੇ ਉਹ ਇਹਨਾਂ ਨੂੰ ਹੁਣ ਆਸ਼ਵਾਸਨ ਦਿੱਤਾ ਵੀ ਤੁਸੀਂ ਆਣ ਕੇ ਆਪਣਾ ਬਿਆਨ ਲਿਖਾਓ।
ਹਾਂਜੀ।
ਜਦੋਂ ਬਿਆਨ ਲਿਖਾਓਗੇ ਜੋ ਬਣਦੀ ਹੈ ਕਾਰਵਾਈ ਉਹ ਤੁਰੰਤ ਜਿਹੜੀ ਆ ਉਹ ਅਮਲ 'ਚ ਲਿਆਂਦੀ ਜਾਊਗੀ।
ਹਾਂਜੀ। ਅੱਛਾ ਜੀ।
ਇਸ ਸੰਬੰਧੀ ਇਹਨਾਂ ਨੂੰ ਥੱਲੇ ਲਿਆਂਦਾ ਜੀ।
ਸਰ ਉਹਨੂੰ ਆਸ਼ਵਾਸਨ ਦਿੱਤਾ ਗਿਆ ਹੁਣ। ਕਹਿੰਦਾ
ਪਤਾ ਕੀ ਸਾਨੂੰ ਪਤਾ ਸਾਡਾ ਕੰਮ ਕਿਵੇਂ ਕਰਨਾ ਅਸੀਂ ਜੇ ਤੁਸੀਂ ਰੁਕੇ ਰੁਕ ਜਾਂਦੇ ਆ।
ਪਾਣੀ ਦੇ ਦਿਓ ਪਾਣੀ।
ਪਹਿਲਾਂ ਕਹਿੰਦੇ ਕਾਰਵਾਈ ਨਹੀਂ ਕੀਤੀ
ਪਾਣੀ।
ਆ ਲਓ ਜੀ ਆ ਪਾਣੀ ਲਓ ਪਾਣੀ ਪੀਓ।
ਕਿਹੜੇ ਥਾਣੇ ਦਾ ਮਾਮਲਾ ਜੀ?
ਪਾਣੀ ਪੀ।
ਜੇ ਕੋਈ ਗੱਲ ਹੈ ਜੀ ਉਹਨੂੰ ਦੱਸੋ ਪ੍ਰਸ਼ਾਸਨ ਨੂੰ ਦੱਸੋਗੇ ਹੱਲ ਹੋ ਜਾਂਦਾ ਉਹਦਾ।
ਸਾਰੇ ਚੀਜ਼ਾਂ ਹੱਲ ਹੋ ਜਾਂਦਾ ਤੇ ਟੈਨਸ਼ਨ
ਹੈਲੋ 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 ਓ ਹੈਲੋ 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 ਬਾਈ ਤੇਰੇ ਕਿਹੜੀ ਗੱਲ ਕਰਦੀ ਯਾਰ?
ਕੀ ਹੋਇਆ? ਕੀ ਹੋਇਆ?
ਕਿਹੜੀ ਗੱਲ ਕਰਦੀ ਯਾਰ? ਭਰਾਵਾ ਹੁਣ ਮਾਈਕ ਲੱਗਿਆ।
ਤੂੰ ਤੂੰ ਨਹੀਂ ਹੁੰਦਾ।
ਓ ਯਾਰ ਆਪਸ ਚ ਨਾ ਲੜੋ ਯਾਰ ਤੁਸੀਂ ਕਿਉਂ ਲੜੀ ਜਾਂਦੇ ਯਾਰ?
ਉਹ ਚੱਲ ਭਰਾਵਾ ਕੀ ਗੱਲਾਂ ਕਰੀ ਜਾਂਦਾ ਹੁਣ ਯਾਰ ਬੇਫਜ਼ੂਲ।
ਯਾਰ ਉਹਨੂੰ ਹੈਲੋ ਉਹ ਡਰਾਈਵਰ ਸਾਹਿਬ।
ਕਿੰਨਾ ਕਿਉਂ ਬੋਲਦਾ ਪਿਆ ਯਾਰ ਉਹ?
ਉਹ ਚੱਲ ਬਾਈ ਯਾਰ ਪਰੇ ਹੋ ਯਾਰ ਹੁਣ।
ਯਾਰ ਆਪਸ ਚ ਥੋੜੀ ਲੜੀ ਜਾਣਾ।
ਦੱਸੋ ਤੁਹਾਨੂੰ ਹੋਇਆ ਕੀ ਹੈ। ਹੁਣੇ ਆਂਦੇ ਉਹ ਉਹਨਾਂ ਨੂੰ ਬਿਆਨਬਾਜ਼ੀ ਲਿਖਾ ਲਓ ਆਪਣੀ ਸਰ ਆਜੋ ਤੁਸੀਂ ਆਜੋ ਆਜੋ ਮਾੜਾ ਜਿਹਾ ਆਜੋ
ਲੜਾਈ ਲੜੀ ਕਰ ਵੀਰੇ ਮਾੜਾ ਦੇਖਿਓ ਜੀ ਮਾੜਾ ਮੈਮ ਗੱਲ ਕੀ ਕੀ ਮਾਮਲਾ ਕੀ ਹੈ ਜੀ ਕੀ ਗੱਲ ਕੀ ਹੋਈ ਆ ਕੀ ਗੱਲ ਹੋਈ ਟੈਂਕੀ ਤੇ ਚੜੇ
ਮਾਮਲਾ ਕੀ ਹੋਇਆ ਮੈਮ ਕੀ ਗੱਲ ਕੀ ਹੋਈ ਸੀਗੀ
ਇਹਨਾਂ ਨੇ ਨਾ ਮੈਨੂੰ ਹਫਤਾ ਹੋ ਗਿਆ ਪਹਿਲਾਂ ਇਹ ਏਦਾਂ ਮੈਨੂੰ ਇਸ਼ਾਰੇ ਨਾਲ ਬੁਲਾਇਆ।
ਅੱਛਾ ਜੀ। ਅੱਛਾ ਜੀ।
ਉਹ ਪਰੇ ਹੋ ਜਾਓ ਯਾਰ ਉਹ ਵੋਮਟਿੰਗ ਆ ਰਹੀ ਉਹਨੂੰ ਉਹ ਪਰੇ ਹੋਏਗਾ ਤਾਂ ਮੈਂ ਬਾਹਰ ਆਉਂਗਾ।
ਤਾਂ ਯਾਰ ਤੁਸੀਂ ਤਾਂ ਪਤਾ ਤੈਨੂੰ ਆਉਣਾ। ਆਹੋ ਕਿਉਂ ਲੰਘੋ।
ਅੱਛਾ ਜੀ।
ਇਸ਼ਾਰੇ ਨਾਲ ਬੁਲਾਇਆ ਸੀਗਾ ਹੈਂ।
ਪਤਾ ਕੀ ਗੱਲ ਆ, ਅਗਲੇ ਨੂੰ ਮਾੜਾ ਜਿਹਾ ਉਹਨੂੰ ਉਹਨੂੰ ਹੌਸਲਾ ਹੋ ਲੈਣ ਦੋ ਫਿਰ ਸਾਰਾ ਬਿਆਨਬਾਜ਼ੀ ਲੈ ਲਿਓ ਉਹਦੀ।
ਫਿਰ ਮੈਂ ਚਲੀ ਗਈ ਸੁਣਨ ਉਹਨਾਂ ਨੂੰ।
ਅੱਛਾ ਜੀ।
ਹਾਂਜੀ ਡਾਕਟਰ ਸਾਹਿਬ ਕੀ ਆ ਆਮੋ ਸਾਹਮਣੇ ਸਾਡੇ ਘਰ ਦੇ।
ਅੱਛਾ ਜੀ।
ਹੈ ਤੇ ਉਹਨੇ ਮੈਨੂੰ ਕਹਿੰਦਾ ਵੀ ਤੇਰੀ ਉਹਦੇ ਨਾਲ ਵੀ ਸੈਟਿੰਗ ਆ ਉਹਦੇ ਨਾਲ ਵੀ ਉਹਦੇ ਨਾਲ ਵੀ ਆ ਮੇਰੇ ਨਾਲ ਵੀ ਕਰ।
ਅੱਛਾ ਜੀ ਅੱਛਾ ਜੀ
ਮੈਂ ਦੇਖਿਆ ਵੀ ਇਹ ਕਿ ਉਹਦੇ ਪਿੱਛੇ ਨਾ ਇੱਕ ਬੈੱਡ ਲੱਗਿਆ ਹੋਇਆ ਆ ਜਿੱਥੇ ਇੰਜੈਕਸ਼ਨ ਲਾਉਂਦਾ ਆ।
ਅੱਛਾ ਜੀ ਅੱਛਾ ਜੀ।
ਮੈਨੂੰ ਬਹਾਨੇ ਨਾਲ ਗੱਲ ਕਰਦਾ ਕਰਦਾ ਪਿੱਛੇ ਚਲਾ ਗਿਆ।
ਅੱਛਾ ਜੀ
ਮੈਨੂੰ ਉਹਨੇ ਬੈੱਡ ਤੇ ਵੀ ਸੁੱਟਤਾ ਕਰਤਾ। ਮੈਂ ਬੜੀ ਇੰਨਾ ਕਿ ਉਹਨੇ ਮੈਨੂੰ ਉਹ ਕੀਤਾ ਨਾ ਜਬਰਨ। ਮੈਂ ਫੇਰ ਵੀ ਆਪਣਾ ਬਚਾ ਕੇ ਮੈਂ ਬਾਹਰ ਨਿਕਲੀ।
ਅੱਛਾ ਜੀ
ਮੈਂ ਸਾਰੀ ਮਾਰਕੀਟ ਦੇ ਵਿੱਚ ਮੈਂ ਆਪਣੇ ਹਸਬੈਂਡ ਨੂੰ ਤੇ ਬੇਟੇ ਨੂੰ ਬੁਲਾਇਆ ਅੰਜੂ ਅੰਜੂ ਰੱਜ। ਇਹਨਾਂ ਨੂੰ ਮੈਂ ਦੱਸਿਆ ਇਹ ਭੱਜੇ ਆਏ ਜਦੋਂ ਤੱਕ ਇਹ ਭੱਜੇ ਮਾਰਕੀਟ ਵਾਲੇ ਵੀ ਇਕੱਠੇ ਹੋ ਗਏ ਮੇਰੀਆਂ ਆਵਾਜ਼ਾਂ ਸੁਣ ਕੇ। ਸਾਰੇ ਜਣੇ ਆ ਗਏ।
ਮੈਡਮ ਮੈਡਮ ਇਹ ਕਦੋਂ ਦਾ ਵਾਕਿਆ ਹੈ ਕਦੋਂ ਦਾ
ਤੁਸੀਂ ਪੁਲਿਸ ਕੰਪਲੇਂਟ ਕੀਤੀ ਸੀ?
ਹਾਂ, ਇਹ ਮੈਨੂੰ ਪਤਾ ਨਹੀਂ ਮੰਗਲਵਾਰ ਸੀਗਾ ਸ਼ਾਇਦ।
ਵਾਕਿਆ ਹੈ ਅੱਛਾ ਤੁਸੀਂ ਤੁਸੀਂ ਪੁਲਿਸ
ਤੁਸੀਂ ਪੁਲਿਸ ਕੰਪਲੇਂਟ
ਉਧਰ ਦੀ ਗੱਲ ਆ।
ਨੂੰ ਤਲਾਹ ਦਿੱਤੀ ਸੀ?
ਹੈ ਮੈਂ ਦਿੱਤੀ ਆ ਕੰਪਲੇਂਟ ਮੇਰੀ ਕੋਈ ਨਹੀਂ ਸੁਣਵਾਈ ਹੋ ਰਹੀ ਲਿਖ ਕੇ ਰੱਖ ਲਿਆ।
ਕੰਪਲੇਂਟ ਲਿਖਾਈ
ਕੀਤਾ ਕੁਝ ਨਹੀਂ ਕੁਲਵੰਤ ਸਿੱਧੂ ਤੇ ਬਿੱਟਾ ਆ ਇਹਨੂੰ ਹੁਣ ਨਹੀਂ ਦਿੰਦੇ ਹੈਗੇ।
ਤੁਹਾਡੇ ਤੂੰ ਕਰੀ ਜਾ ਨਾਲ ਮੈਂ ਤੁਹਾਨੂੰ ਮਨਾ ਨਹੀਂ ਕਰਦਾ
ਡਾਕਟਰ ਡਾਕਟਰ ਦੇ ਛੇੜਛਾੜ ਦੇ ਆਰੋਪ
ਪਰ ਪੁਲਿਸ ਅਧਿਕਾਰੀ ਕਹਿੰਦੇ
ਉਲਟਾ
ਲਾਏ
ਕਹਿੰਦੇ ਤੁਸੀਂ ਬਿਆਨ ਨਹੀਂ ਲਿਖਾਏ ਪੁਲਿਸ ਅਧਿਕਾਰੀ ਕਹਿੰਦੇ ਬਿਆਨ ਨਹੀਂ ਲਿਖਾਏ
ਅਹ, ਨਹੀਂ ਮੈਂ ਲਿਖਿਆ ਅਹ,
ਚਲੋ ਆਓ ਜੀ ਆਓ ਬਿਆਨ ਲਿਖਾਓ ਆਜੋ ਆਜੋ
ਸਰ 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 ਇਹ ਕਹਿ ਰਹੇ ਕਿ ਕੰਪਲੇਂਟ ਲਿਖਾਈ ਹੈ
ਹੁਣ ਕੀ ਆਸ਼ਵਾਸਨ ਦਿੱਤਾ ਗਿਆ ਹੁਣ ਕੀ ਆਸ਼ਵਾਸਨ ਦਿੱਤਾ
ਕੋਈ ਲਿਖਾਉਣ ਲੱਗਿਆ ਬਿਆਨ ਜੀ ਬਿਆਨ
ਸਰ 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 ਸਰ
ਆਓ ਜੀ ਆਓ
ਲਿਖਾਉਣ ਲੱਗਿਆ ਬਿਆਨ ਲਿਖਾਉਣ ਲੱਗੇ ਉਹ ਨਹੀਂ ਲਿਖਾਈ ਲਿਖਾਈ ਤੇ ਕਰਨਾ ਕਰ
ਇਹ ਤਾਂ ਕਹਿ ਰਹੇ ਕਿ ਕੰਪਲੇਂਟ ਲਿਖਾਈ ਹੈ।
ਚਲੋ ਆਓ ਜੀ ਕੰਪਲੇਂਟ ਲਿਖਾਓ
ਨਹੀਂ ਸਰ ਇਹ ਤਾਂ ਫਿਰ ਇਦਾਂ
ਯਾਰ ਹੁਣ ਤੁਹਾਡੇ ਕਹਿਣ ਤੇ ਥੋੜ੍ਹਾ ਮੰਨਣਾ ਸੀ ਅਸੀਂ ਤਾਂ
ਮੈਮ
ਨਹੀਂ ਸਾਡੇ ਕਹਿਣ ਤਾਂ ਨਹੀਂ ਪਰ ਪਰ ਜੋ ਜੋ ਮਹਿਲਾ ਜੋ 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 ਪੀੜ ਜੋ ਪੀੜਤ ਮਹਿਲਾ ਦੇ ਬਿਆਨ ਨੇ ਸਰ ਉਹਨਾਂ ਦੇ ਵੱਲੋਂ ਕਿ ਕੰਪਲੇਂਟ ਲਿਖਾਇਆ ਗਿਆ ਪਰ ਪੋਲੀਟੀਸ਼ੀਅਨ ਦਬਾਅ ਜਿਹੜਾ ਹੈਗਾ
ਲਿਖਾਉਣ ਲਿਖਾਉਣ ਚੱਲੇ ਤੁਹਾਡੇ ਸਾਹਮਣੇ ਲਿਖਾਉਣ ਲੱਗੇ ਨਾ ਉਹ ਜੇ ਹੁੰਦਾ ਜੇ ਹੁੰਦਾ ਸਾਡੇ ਕੋ ਨਹੀਂ ਆਈ ਸਾਡੇ ਕੋ ਬ੍ਰਦਰ ਸਾਡੇ ਕੋ ਨਹੀਂ ਕਿਸੇ ਦਾ ਦਬਾਅ ਨਹੀਂਗਾ ਸਾਡੇ ਤੇ ਕਰ ਲੱਗੇ ਬਿਆਨ ਲਿਖਾਉਣ ਤੁਹਾਡੇ ਸਾਹਮਣੇ ਕਰ ਠੀਕ।
ਜੇ ਵੋਮਟਿੰਗ ਆਈ ਹੈ ਕਰ ਲਓ ਪਹਿਲੇ ਕਰ ਲਓ।
ਬਿਲਕੁਲ ਹਾਂ ਹੁਣ ਜਿਹੜੇ ਕੀ ਹੈ।